ਹਾਂਜੀ ਫਰੈਂਡਸ, ਕਾਫੀ ਕੈਂਡੀਡੇਟ ਦੇ ਮਨਾਂ ਵਿੱਚ ਇਹ ਕਸ਼ਮਕਸ਼ ਸੀਗੀ ਵੀ ਜਿਹੜਾ 24/11 ਨੂੰ ਹੋਣਾ ਜੀ ਸਾਡਾ ਪੇਪਰ, ਉਹ ਹੋਣਾ ਕਿ ਨਹੀਂ ਹੋਣਾ। ਤਾਂ ਫਾਈਨਲੀ PSSSB board ਵੱਲੋਂ ਰਾਤ ਇਹ ਨੋਟਿਸ ਹੈ ਜਿਹੜਾ ਵੈਬਸਾਈਟ ਤੇ ਅਪਲੋਡ ਕਰ ਦਿੱਤਾ ਹੈ ਵੀ ਜਿਹੜਾ 24/11 ਨੂੰ 2024 ਨੂੰ ਪੇਪਰ ਹੋਣਾ ਸੀਗਾ ਜੀ ਸੀਨੀਅਰ ਸਹਾਇਕ ਕਮ ਇੰਸਪੈਕਟਰ ਦਾ, ਐਡਵਰਟਾਈਜ਼ ਨੰਬਰ 5 ਆਫ 23, ਸੀਨੀਅਰ ਸਹਾਇਕ ਕਮ ਇੰਸਪੈਕਟਰ ਐਡਵਰਟਾਈਜ਼ਮੈਂਟ ਨੰਬਰ 4 ਆਫ 24 ਅਤੇ ਜ਼ਿਲ੍ਹਾ ਖਜ਼ਾਨਚੀ ਐਡਵਰਟਾਈਜ਼ਮੈਂਟ ਨੰਬਰ 13 ਆਫ 24, ਨਿੱਜੀ ਸਹਾਇਕ ਦਾ ਵੀ ਇਹ ਪੇਪਰ ਹੈ ਜਿਹੜਾ 24/11/24 ਨੂੰ ਹੋਣ ਵਾਲਾ Postpone ਕਰ ਦਿੱਤਾ ਗਿਆ ਹੈ ਪ੍ਰਬੰਧਕੀ ਕਾਰਨਾਂ ਕਰਕੇ। ਠੀਕ ਹੈ ਜੀ, ਅਗਲੇ ਦੇ ਹੁਕਮਾਂ ਤੱਕ ਮੁਲਤਵੀ ਕੀਤੀ ਜਾਂਦੀ ਹੈ, ਕਦੋਂ ਹੋਣੀ ਹੈ ਉਸ ਦਾ ਨਹੀਂ ਪਤਾ। ਪਲੀਜ਼ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਇਹ ਪੇਪਰ ਹੈ ਜਿਹੜਾ Postpone ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀ। ਤੇ ਅਗਲੀ ਗੱਲ ਆਉਂਦੀ ਹੈ ਕਲਰਕ ਦੀ, 30/11/2024 ਨੂੰ ਜਿਹੜਾ ਪੇਪਰ ਹੋਣਾ, ਤਾਂ ਉਸ ਸੰਬੰਧੀ ਵੀ ਕੈਂਡੀਡੇਟ ਦੇ ਮਨਾਂ ਵਿੱਚ ਵਿਚਾਰ ਹੈ ਵੀ ਪੇਪਰ ਹੋਏਗਾ ਜਾਂ ਨਹੀਂ ਹੋਏਗਾ। ਠੀਕ ਹੈ ਜੀ, ਕੋਈ ਪਤਾ ਨਹੀਂ। PSSSB ਵੱਲੋਂ ਜਿਵੇਂ ਇਹ ਨੋਟਿਸ ਹੈ ਜਿਹੜਾ ਜਾਰੀ ਕਰ ਦਿੱਤਾ ਗਿਆ, ਤਾਂ ਕੁਝ ਦਿਨ ਪਹਿਲਾਂ 30/11 ਨੂੰ ਹੋਣ ਵਾਲੇ ਪੇਪਰ ਸੰਬੰਧੀ ਵੀ ਨੋਟਿਸ ਹੈ ਜਿਹੜਾ ਜਾਰੀ ਕਰ ਦਿੱਤਾ ਜਾਵੇ। ਬਾਕੀ ਕਮੈਂਟ ਜ਼ਰੂਰ ਕਰਕੇ ਜਾਇਓ, ਪੇਪਰ Postpone ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀ। ਕਾਫੀ ਕੈਂਡੀਡੇਟਸ ਨੇ ਮੇਲ ਵੀ ਕੀਤੀਆਂ ਸੀਗੀਆਂ PSSSB board ਨੂੰ। ਮੇਲ ਕਰਨ ਦਾ ਕਾਰਨ ਸੀ ਵੀ ਸਾਨੂੰ ਪਹਿਲਾਂ ਦੱਸ ਦਿੱਤਾ ਜਾਵੇ ਵੀ ਸਾਡਾ ਪੇਪਰ ਹੈ ਜਿਹੜਾ ਹੋਣਾ ਜਾਂ ਨਹੀਂ ਹੋਣਾ। ਤਾਂ ਕਲਰਕ ਲੀਗਲ ਵੇਲੇ ਕੀ ਹੋਇਆ ਸੀਗਾ, PSSSB board ਨੇ ਮੰਨ ਲਓ ਕੱਲ੍ਹ ਨੂੰ ਤੁਹਾਡਾ ਪੇਪਰ ਹੈ ਤਾਂ ਇੱਕ ਦਿਨ ਪਹਿਲਾਂ ਹੀ ਪਾਤਾ ਸੀਗਾ ਵੀ ਇਹ ਪੇਪਰ ਹੈ ਜਿਹੜਾ ਪ੍ਰਬੰਧਕੀ ਕਾਰਨਾਂ ਕਰਕੇ ਮੁਲਤਵੀ ਕੀਤਾ ਜਾਂਦਾ। ਤਾਂ ਇਸ ਸੰਬੰਧੀ ਕੈਂਡੀਡੇਟ ਸੀਗੇ ਵੀ ਸਾਡੀ ਤਿਆਰੀ ਵੀ ਹੈ, ਅਸੀਂ ਜਾਈਏ, ਸਾਨੂੰ ਇੱਕ ਦਿਨ ਪਹਿਲਾਂ ਹੀ ਪਤਾ ਲੱਗੇ, ਕਾਫੀ ਸ਼ਡਿਊਲਿੰਗ ਕਰਨੀ ਹੁੰਦੀ ਹੈ ਪੇਪਰ ਦੀ। ਤਾਂ ਹੁਣ ਫਾਈਨਲੀ PSSSB board ਨੇ ਇਹ ਦੱਸ ਦਿੱਤਾ ਹੈ ਵੀ 24/11 ਨੂੰ ਜਿਹੜਾ ਪੇਪਰ ਹੈ ਉਹ ਅਗਲੇ ਕਾਰਨਾਂ ਕਰਕੇ ਮੁਲਤਵੀ ਕੀਤਾ ਜਾਂਦਾ ਹੈ। ਕਦੋਂ ਹੋਣਾ ਹੈ ਇਸ ਸੰਬੰਧੀ ਹਜੇ ਕੁਝ ਨਹੀਂ ਪਤਾ, ਜਦੋਂ ਵੀ ਹੋਏਗਾ ਸਭ ਤੋਂ ਪਹਿਲਾਂ ਤੁਹਾਨੂੰ ਸੂਚਨਾ ਇਸੇ ਚੈਨਲ ਤੇ ਮਿਲੂਗੀ। ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ, ਕਮੈਂਟ ਕਰਕੇ ਜਾਇਓ ਪੇਪਰ Postpone ਹੋਣ ਨਾਲ ਕੀ ਇਫੈਕਟ ਪੈਣਾ ਜਾਂ ਪੇਪਰ ਨਹੀਂ Postpone ਹੋਣ ਨਾਲ ਕੀ ਇਫੈਕਟ ਪੈਣਾ ਸੀਗਾ। ਤਾਂ ਉਮੀਦ ਹੈ ਵੀ 30/11 ਨੂੰ ਜਿਹੜਾ ਹੋਣ ਵਾਲਾ ਪੇਪਰ ਹੈ ਹੋਏਗਾ। ਬਾਕੀ ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਹੋਰ ਅਪਡੇਟ ਨਾਲ ਮਿਲਦੇ ਰਹਾਂਗੇ, ਤਦ ਤੱਕ ਲਈ be safe, stay connected, bye bye.